ਪਰ ਹੁਣ ਸਰਕਾਰ ਨੇ ਡੀਨੋਟੀਫਾਈ ਕਰਤਾ ਜੀ, ਹੁਣ ਮੁਬਾਰਕਬਾਦ ਦਵੋਗੇ?
ਇਹ ਤਾਂ ਮੈਂ ਸਮਝਾਂਗਾ ਵੀ ਪੰਜਾਬ ਦੇ ਵਿੱਚ ਇੱਕ ਬੜੀ ਵੱਡੀ ਠੱਗੀ ਮਾਰੀ ਜਾ ਰਹੀ ਸੀ।
ਸਰਕਾਰ ਨੂੰ ਠੱਗ ਕਹਿ ਰਹੇ ਹੋ ਤੁਸੀਂ?
ਬਿਲਕੁਲ ਸ਼ਰੇਆਮ ਠੱਗੀ ਸੀ ਜੀ ਇਹ। ਇੱਕ ਨੌਜਵਾਨ ਵੀਰ ਆਇਆ ਮੋਹਾਲੀ ਤੋਂ, ਉਹਨੇ ਦੱਸਿਆ ਵੀ ਸਾਨੂੰ ਕੁਝ ਨਹੀਂ ਦਿੱਤਾ ਜਾਂਦਾ ਕਿੱਲੇ ਪ੍ਰਤੀ, 8 ਕਨਾਲ ਦਾ ਕਿੱਲਾ ਜਿਹੜਾ, ਪਰ ਦੂਜੇ ਪਾਸਿਓਂ 40-40 ਕਰੋੜ ਰੁਪਈਆ ਕਿੱਲੇ ਦਾ ਜਿਹੜਾ ਲਿਆ ਜਾਂਦਾ। ਉਹ ਸਾਡੇ ਸਾਹਮਣੇ ਦੀ ਗੱਲ ਆ। ਦੇਖੋ, ਬਜ਼ੁਰਗ ਨੇ ਕਿਹਾ ਸੀ ਨਾ ਵੀ ਮੈਂ ਚੌਂਕ 'ਚ ਤਾਂ ਬੈਠਾ ਹੋਇਆ ਵੀ ਇਸ ਚੌਂਕ ਵਿੱਚੋਂ ਮੇਰੀ ਮੋਟਰ ਚੱਲਦੀ ਸੀ ਤੇ ਔਰ ਖੇਤਾਂ ਨੂੰ ਪਾਣੀ ਲੱਗਦਾ ਸੀਗਾ, ਤੇ ਅੱਜ ਮੇਰੇ ਜਿਹੜੇ ਪੁੱਤਰ ਨੇ, ਪੋਤਰੇ ਨੇ, ਉਹ ਹੱਥ ਵਿੱਚ ਰੋਟੀ ਵਾਲਾ ਡੱਬਾ ਫੜ ਕੇ ਅੱਜ ਉਹਨਾਂ ਬਿਲਡਿੰਗਾਂ ਵਿੱਚ ਜਾਂਦੇ ਨੇ ਜਿੱਥੇ ਸਾਡੀਆਂ ਜ਼ਮੀਨਾਂ ਹੁੰਦੀਆਂ ਸੀਗੀਆਂ। ਸਾਡੇ ਕੋਲੋਂ ਕੌਡੀਆਂ ਦੇ ਭਾਅ ਲੈ ਕੇ ਸਾਨੂੰ ਇੱਕ ਕਿੱਲੇ ਪਿੱਛੇ ਕਨਾਲ ਜ਼ਮੀਨ ਦੇਣੀ, ਇਹ ਦੱਸੋ ਠੱਗੀ ਨਹੀਂ? ਬਾਕੀ ਸਾਡੀ ਜ਼ਮੀਨ ਕਿੱਧਰ ਜਾਊਗੀ? ਜਿਹੜਾ ਜੱਟ ਦਾ ਪੁੱਤ ਆ ਉਹਨੂੰ ਜ਼ਮੀਨ ਤੇ ਰਿਸ਼ਤਾ ਹੁੰਦਾ, ਜਿਹੜਾ ਮਹਾਜਨ ਆ ਉਹਨੂੰ ਦੁਕਾਨ ਤੇ ਰਿਸ਼ਤਾ ਹੁੰਦਾ, ਜਿਹੜਾ ਦਲਿਤ ਆ ਉਹਨੂੰ ਦਿਹਾੜੀ ਦੱਪਾ ਜਾਂਦਾ ਤਾਂ ਰਿਸ਼ਤਾ ਹੁੰਦਾ। ਸਾਡੀ ਇਹ ਮਾਂ ਹੈ, ਅਸੀਂ ਮਾਂ ਨੂੰ ਕਿਸੇ ਵੀ ਕੀਮਤ ਤੇ ਇਹਨਾਂ ਲੋਕਾਂ ਨੂੰ ਨਹੀਂ ਦਿਆਂਗੇ, ਭਾਵੇਂ ਜੋ ਮਰਜ਼ੀ ਇੱਕ ਸਿਰ ਲੱਗੇ, ਪੰਜ ਸਿਰ ਲੱਗਣ ਤੇ ਭਾਵੇਂ ਪੰਜਾਬ ਦੇ ਵਿੱਚ 50,000 ਸਿਰ ਲੱਗਣ। ਪਰ
ਭਗਵੰਤ ਮਾਨ ਕਿਸਾਨ ਵੀ ਤਾਂ ਹੈ, ਉਹਨਾਂ ਨੇ 100 ਵਾਰੀ ਕਿਹਾ ਵੀ ਮੈਂ ਕਿਸਾਨ ਦਾ ਪੁੱਤ ਆ ਤੇ ਆਪਣੀਆਂ ਪ੍ਰਾਪਤੀਆਂ ਵੀ ਖੇਤਾਂ ਦੀਆਂ ਗਿਣਾਈਆਂ ਵੀ ਮੇਰੀ ਕਿੱਥੇ ਕਿੱਥੇ ਡਿਊਟੀ ਰਹੀ, ਮੈਂ ਕਿਹੜੇ ਕਿਹੜੇ ਕੰਮ ਕਰਦਾ ਰਿਹਾ।
ਮੈਂ ਕਹਿੰਦਾ ਪਹਿਲਾਂ ਸਤੌਜ ਤੋਂ ਫਿਰ ਸ਼ੁਰੂ ਕਰਦੇ ਨਾ। ਇਹ ਤਾਂ ਇੱਕ ਖੁਦ ਸੰਘਰਸ਼ ਦੇ ਵਿੱਚੋਂ, ਧਰਨਿਆਂ ਦੇ ਵਿੱਚੋਂ ਪੈਦਾ ਹੋਈ ਆਮ ਆਦਮੀ ਪਾਰਟੀ ਆ। ਇਹ ਉਹ ਅੱਜ ਦਿਨ ਭੁੱਲ ਗਈ ਆ, ਜਿਹੜੇ ਉਹ ਦਿਨ ਸੀਗੇ ਉਹ ਦਿਨ ਇਹਨਾਂ ਨੂੰ ਭੁੱਲ ਚੁੱਕੇ ਨੇ। ਅਸੀਂ ਕਹਿੰਦੇ ਆ ਵੀ ਇੱਕੋ ਕਾਨੂੰਨ ਬਣਨਾ ਚਾਹੀਦਾ, ਜਿਹੜਾ ਬੇਅਦਬੀ ਕਰੇ ਉਹਨੂੰ ਇੱਕੋ ਹੀ ਫਾਂਸੀ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ।
ਉਹ ਕਹਿੰਦੇ ਉਦੋਂ ਵਧਾਈਆਂ ਦੇਵਾਂਗੇ ਜਦੋਂ ਕਰਪਸ਼ਨ ਬੰਦ ਹੋ ਜੂਗੀ, ਜਦੋਂ ਸਾਰਿਆਂ ਨਾਲ ਧੱਕਾ ਹੋਣਾ ਬੰਦ ਹੋ ਜੂਗਾ, ਜਦੋਂ ਸਾਰੇ ਹੱਕ ਲੋਕਾਂ ਨੂੰ ਮਿਲ ਜਾਣਗੇ, ਅਸੀਂ ਆਜ਼ਾਦੀ ਦੀ ਉਦੋਂ ਵਧਾਈਆਂ ਦੇਵਾਂਗੇ। ਫਿਰ ਮੁੱਖ ਮੰਤਰੀ ਸਾਹਿਬ ਦੇ ਇਹ ਬੋਲ ਤੁਹਾਨੂੰ ਪ੍ਰਭਾਵਿਤ ਨਹੀਂ ਕਰਦੇ?
ਕੀ ਪੰਜਾਬ ਦੇ ਮੁੱਖ ਮੰਤਰੀ ਕੱਲ੍ਹ ਨੂੰ ਝੰਡਾ ਨਹੀਂ ਲਹਿਰਾਉਣਗੇ? ਮਹਿਕਮੇ ਹੈਗੇ ਨੇ, ਭਾਵੇਂ ਪੁਲਿਸ ਮਹਿਕਮਾ ਹੈ, ਮਾਲ ਮਹਿਕਮਾ ਹੈ, ਕੋਈ ਵੀ ਮਹਿਕਮਾ ਹੈ, ਉਹ ਰਿਸ਼ਵਤ ਲੈਣੀ ਬੰਦ ਕਰੇ ਨਹੀਂ ਅਸੀਂ ਉਹਦੇ ਉੱਤੇ ਕਾਰਵਾਈ ਸਖਤ ਕਰਾਂਗੇ। ਕੀ ਬੋਲਣਗੇ ਪੰਜਾਬ ਦੇ ਮੁੱਖ ਮੰਤਰੀ? ਨਸ਼ੇ ਵਾਲੇ ਸੌਦਾਗਰ ਕਿੰਨੇ ਪੈਦਾ ਕੀਤੇ ਨੇ, ਤਸਕਰ ਕਿੰਨੇ ਪੈਦਾ ਕੀਤੇ ਨੇ, ਇਹਨਾਂ ਸਰਕਾਰਾਂ ਨੇ ਪੈਦਾ ਕੀਤੇ ਨੇ।
ਕਹਿੰਦੇ
ਮਾਰਿਆ ਕਿਸੇ ਹੋਰ ਨੂੰ ਜਾਂਦਾ ਪਰ ਫੜਿਆ ਕਿਸੇ ਹੋਰ ਨੂੰ ਜਾਂਦਾ। ਪੰਜਾਬ ਦੇ ਮੁੱਖ ਮੰਤਰੀ ਨੂੰ ਜਿੱਥੇ ਲੈਂਡ ਪੂਲਿੰਗ ਪਾਲਿਸੀ ਦਾ ਕਾਨੂੰਨ ਬਣਾਇਆ ਜਾਂਦਾ, ਉੱਥੇ ਕਰਜ਼ਾ ਮੁਕਤੀ ਦਾ ਕਾਨੂੰਨ ਬਣਾਉਣ, ਉੱਥੇ ਵਿੱਦਿਆ ਦਾ ਕਾਨੂੰਨ ਬਣਾਉਣ, ਉੱਥੇ ਸਾਡੀ ਸਹੂਲਤ ਦਾ ਕਾਨੂੰਨ ਬਣਾਉਣ, ਸਾਡੀ ਹੈਲਥ ਸਿਸਟਮ ਦਾ ਸਹੀ ਕੰਮ ਹੋਵੇ।
ਸਰਕਾਰ ਵੱਲੋਂ ਲਿਆਂਦੀ ਗਈ ਲੈਂਡ ਪੂਲਿੰਗ ਪਾਲਿਸੀ ਬੇਸ਼ੱਕ ਅੱਜ ਡੀ ਨੋਟੀਫਾਈ ਕਰ ਦਿੱਤੀ ਗਈ ਹੈ, ਪਰ ਕਿਸਾਨਾਂ ਵੱਲੋਂ ਰੱਖੇ ਇਕੱਠ ਜਾਂ ਮੀਟਿੰਗਾਂ ਖਤਮ ਨਹੀਂ ਕੀਤੀਆਂ ਗਈਆਂ, ਉਹਨਾਂ ਨੂੰ ਉਸੇ ਤਰ੍ਹਾਂ ਜਾਰੀ ਰੱਖਿਆ ਗਿਆ ਸੀ। ਅੱਜ ਵੱਡਾ ਇਕੱਠ ਰੋਪੜ ਦੇ ਪਿੰਡ ਰੈਲੋ ਕਲਾਂ 'ਚ ਰੱਖਿਆ ਗਿਆ ਸੀ, ਜਿੱਥੇ ਬਹੁਤ ਸਾਰੇ ਬੁਲਾਰੇ ਪਹੁੰਚੇ, ਵੱਡਾ ਇਕੱਠ ਹੋਇਆ। ਤਾਂ ਸਾਡੇ ਨਾਲ ਬਹਿਰਾਮਕੇ ਯੂਨੀਅਨ ਤੋਂ ਕੁਲਵੰਤ ਸਿੰਘ ਜੀ ਬਹਿਰਾਮਕੇ ਸਾਹਿਬ, ਕਿਵੇਂ ਦੇਖਦੇ ਹੋ ਸਰ? ਤੁਸੀਂ ਵਿਰੋਧ ਕਰ ਰਹੇ ਸੀ, ਬੜੇ ਪ੍ਰਦਰਸ਼ਨ ਚੱਲ ਰਹੇ ਸੀ, ਪਰ ਹੁਣ ਸਰਕਾਰ ਨੇ ਡੀਨੋਟੀਫਾਈ ਕਰਤਾ ਜੀ, ਹੁਣ ਮੁਬਾਰਕਬਾਦ ਦਵੋਗੇ, ਵਧਾਈਆਂ ਦਵੋਗੇ, ਖੁਸ਼ੀਆਂ ਸਾਂਝੀਆਂ ਕਰੋਗੇ ਜਾਂ ਹੁਣ ਵੀ ਭੰਡੋਗੇ ਸਰਕਾਰ ਨੂੰ?
ਦੇਖੋ, ਪੰਜਾਬ ਦੇ ਵਿੱਚ ਜਿਸ ਦਿਨ ਤੋਂ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਔਰ ਕੈਬਨਿਟ ਨੇ ਇੱਕ ਮੀਟਿੰਗ ਬੁਲਾ ਕੇ ਇਹ ਲੈਂਡ ਪੂਲਿੰਗ ਪਾਲਿਸੀ ਵਾਲਾ ਜਿਹੜੀ ਕਾਨੂੰਨ ਲੈ ਕੇ ਆਂਦਾ ਸੀਗਾ, ਔਰ ਪੰਜਾਬ ਦੇ ਆਵਾਮ ਨੂੰ ਜਿਵੇਂ ਜਿਵੇਂ ਪਤਾ ਲੱਗਦਾ ਗਿਆ ਔਰ ਜਿਵੇਂ ਜਿਵੇਂ ਅਸੀਂ ਆਪਣੇ ਮੋਰਚੇ ਵੱਲੋਂ ਕਾਲ ਦਿੰਦੇ ਰਹੇ, ਉਸ ਦੇ ਮੁਤਾਬਕ ਬੜੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖਿਆ, ਜਿਵੇਂ ਐਸਕੇਐਮ ਨੇ ਕਾਲ ਦਿੱਤੀ ਸੀ, ਅਸੀਂ ਕੇਐਮਐਮ ਨੇ ਉਹਦੀ ਬੜੀ ਵੱਡੀ ਸਪੋਰਟ ਕੀਤੀ ਟਰੈਕਟਰ ਮਾਰਚ ਦੀ। ਉਸ ਤੋਂ ਬਾਅਦ ਆਹ ਜਿਹੜਾ ਮੋਟਰਸਾਈਕਲ ਮਾਰਚ ਆ 11 ਦਾ ਹੋਇਆ, ਇਹ ਪੰਜਾਬ ਦੀਆਂ ਸੜਕਾਂ ਤੇ ਲੱਖਾਂ ਦੀ ਗਿਣਤੀ 'ਚ ਮੋਟਰਸਾਈਕਲ ਜਿਹੜੇ ਉਹ ਆਏ ਹੈਗੇ। ਲੋਕਾਂ ਨੂੰ ਇਹ ਪਤਾ ਲੱਗ ਚੁੱਕਿਆ ਸੀਗਾ ਵੀ ਸਾਡੀ ਜ਼ਮੀਨ ਕੌਡੀਆਂ ਦੇ ਭਾਅ ਲੈ ਕੇ ਤੇ ਗਾਂਹ ਗਲਾਡਾ ਹੋਇਆ, ਗਮਾਡਾ ਹੋਇਆ, ਪੁੱਡਾ ਹੋਇਆ, ਕਾਰਪੋਰੇਟ ਘਰਾਣੇ ਹੋਏ, ਉਹਨਾਂ ਨਾਲ ਰਲ ਕੇ ਮਹਿੰਗੇ ਭਾਅ ਦੀ। ਕੱਲ੍ਹ ਸਾਡੇ ਕੋਲ ਇੱਕ ਕਿਸਾਨ ਮਜ਼ਦੂਰ ਮੋਰਚੇ ਦੇ ਇੱਕ ਮੀਟਿੰਗ ਵਿੱਚ ਇੱਕ ਨੌਜਵਾਨ ਵੀਰ ਆਇਆ ਮੋਹਾਲੀ ਤੋਂ, ਉਹਨੇ ਦੱਸਿਆ ਵੀ ਸਾਨੂੰ ਕੁਛ ਨਹੀਂ ਦਿੱਤਾ ਜਾਂਦਾ ਕਿੱਲੇ ਪ੍ਰਤੀ, 8 ਕਨਾਲ ਦਾ ਕਿੱਲਾ ਜਿਹੜਾ, ਪਰ ਦੂਜੇ ਪਾਸਿਓਂ 40-40 ਕਰੋੜ ਰੁਪਈਆ ਕਿੱਲੇ ਦਾ ਜਿਹੜਾ ਲਿਆ ਜਾਂਦਾ। ਉਹ ਸਾਡੇ ਸਾਹਮਣੇ ਦੀ ਗੱਲ ਆ। ਦੇਖੋ, ਬਜ਼ੁਰਗ ਨੇ ਕਿਹਾ ਸੀ ਨਾ ਵੀ ਮੈਂ ਚੌਂਕ 'ਚ ਤਾਂ ਬੈਠਾ ਹੋਇਆ ਵੀ ਇਸ ਚੌਂਕ ਵਿੱਚੋਂ ਮੇਰੀ ਮੋਟਰ ਚੱਲਦੀ ਸੀ ਤੇ ਔਰ ਖੇਤਾਂ ਨੂੰ ਪਾਣੀ ਲੱਗਦਾ ਸੀਗਾ, ਤੇ ਅੱਜ ਮੇਰੇ ਜਿਹੜੇ ਪੁੱਤਰ ਨੇ, ਪੋਤਰੇ ਨੇ, ਉਹ ਹੱਥ ਵਿੱਚ ਰੋਟੀ ਵਾਲਾ ਡੱਬਾ ਫੜ ਕੇ ਅੱਜ ਉਹਨਾਂ ਬਿਲਡਿੰਗਾਂ ਵਿੱਚ ਜਾਂਦੇ ਨੇ ਜਿੱਥੇ ਸਾਡੀਆਂ ਜ਼ਮੀਨਾਂ ਹੁੰਦੀਆਂ ਸੀਗੀਆਂ। ਇਹ ਪੰਜਾਬ ਸਰਕਾਰ ਨੇ ਜੋ ਕੁਛ ਕੀਤਾ ਸੀਗਾ, ਉਹਨਾਂ ਦਾ ਲੋਕਾਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ ਔਰ ਕਿਸਾਨ ਜਥੇਬੰਦੀਆਂ ਨੇ, ਆਵਾਮ ਲੋਕਾਂ ਨੇ, ਹਰੇਕ ਵਰਗ ਨੇ ਇਸ ਗੱਲ ਦਾ ਜਿਹੜਾ ਉਹ ਬਿਲਕੁਲ ਬਰਖਲਾਫੀ ਕੀਤੀ। ਇਸ ਵਾਸਤੇ ਸਰਕਾਰ ਨੂੰ ਪਿੱਛੇ ਮੁੜਨਾ ਪਿਆ। ਪਰ ਜਿਹੜੀ ਗੱਲ ਆ, ਜਿਹੜਾ ਚੰਗਾ ਕੰਮ ਕਰਦਾ ਉਹਦਾ ਸਵਾਗਤ ਕਰਾਂਗੇ, ਪਰ ਜੇ ਆਉਣ ਵਾਲੇ ਸਮੇਂ 'ਚ ਚੰਗੇ ਕੰਮ ਕਰੇਗਾ ਫੇਰ ਹੀ ਕਰਾਂਗੇ।
ਇਹ ਕੰਮ ਚੰਗਾ ਨਹੀਂ ਲੱਗਿਆ ਮਤਲਬ ਤੁਹਾਨੂੰ? ਇਹਨੂੰ ਚੰਗਾ ਕਹਿੰਦੇ ਜਾਂ ਮੰਦਾ ਕਹਿੰਦੇ ਹੁਣ ਜੋ ਹੋਇਆ, ਭਾਵੇਂ ਪਾਲਿਸੀ ਲਿਆਂਦੀ ਜਾਂ ਵਾਪਸ ਕਰੀ?
ਦੇਖੋ, ਜਿਹੜੀ ਵਾਪਸ ਕੀਤੀ ਆ ਜਾਂ ਡੀ ਨੋਟੀਫਾਈ ਵਿੱਚ ਕੀਤਾ ਹੈਗਾ, ਮੈਂ ਕਹਿੰਦਾ ਵੀ ਲੋਕਾਂ ਦੇ ਹੱਕ ਵਿੱਚ ਗੱਲ ਕਹੀ ਆ। ਇਹਦੇ ਉੱਤੇ ਸਰਕਾਰ ਨੂੰ ਪਹਿਲਾਂ ਸੋਚਣਾ ਸਮਝਣਾ ਚਾਹੀਦਾ ਸੀਗਾ ਵੀ ਇਹ ਲੋਕਾਂ ਵਿੱਚ ਲਿਆਉਣੀ ਚਾਹੀਦੀ ਸੀ ਜਾਂ ਨਹੀਂ ਲਿਆਉਣੀ ਚਾਹੀਦੀ ਸੀ। ਪਿੱਛੇ ਬਹੁਤ ਸਾਰੀਆਂ ਸਰਕਾਰਾਂ ਪਿੱਛੇ ਮੁੜ ਗਈਆਂ ਨੇ, ਉਹ ਨਹੀਂ ਲਿਆ ਸਕੀਆਂ। ਇਹ ਤਾਂ ਮੈਂ ਸਮਝਦਾਗਾ ਵੀ ਪੰਜਾਬ ਦੇ ਵਿੱਚ ਇੱਕ ਬੜੀ ਵੱਡੀ ਠੱਗੀ ਮਾਰੀ ਜਾ ਰਹੀ ਸੀ, ਜਿਸ ਠੱਗੀ ਨੂੰ ਰੋਕਣ ਵਾਸਤੇ ਪੰਜਾਬ ਦਾ ਆਵਾਮ ਬਿਲਕੁਲ ਸਟੈਂਡ ਕਰ ਗਿਆ, ਖੜ੍ਹ ਗਿਆ।
ਸਰਕਾਰ ਨੂੰ ਠੱਗ ਕਹਿ ਰਹੇ ਹੋ ਤੁਸੀਂ?
ਬਿਲਕੁਲ ਸ਼ਰੇਆਮ ਠੱਗੀ ਸੀ ਜੀ ਇਹ। ਸਾਡੇ ਕੋਲੋਂ ਕੌਡੀਆਂ ਦੇ ਭਾਅ ਲੈ ਕੇ ਸਾਨੂੰ ਇੱਕ ਕਿੱਲੇ ਪਿੱਛੇ ਕਨਾਲ ਜ਼ਮੀਨ ਦੇਣੀ, ਇਹ ਦੱਸੋ ਠੱਗੀ ਨਹੀਂ? ਬਾਕੀ ਸਾਡੀ ਜ਼ਮੀਨ ਕਿੱਧਰ ਜਾਊਗੀ? ਅੱਜ ਦੇਖੋ, ਜਿਹੜਾ ਜੱਟ ਦਾ ਪੁੱਤ ਆ ਉਹਨੂੰ ਜ਼ਮੀਨ ਤੇ ਰਿਸ਼ਤਾ ਹੁੰਦਾ, ਜਿਹੜਾ ਮਹਾਜਨ ਆ ਉਹਨੂੰ ਦੁਕਾਨ ਤੇ ਰਿਸ਼ਤਾ ਹੁੰਦਾ, ਜਿਹੜਾ ਦਲਿਤ ਆ ਉਹਨੂੰ ਦਿਹਾੜੀ ਦੱਪਾ ਜਾਂਦਾ ਤਾਂ ਰਿਸ਼ਤਾ ਹੁੰਦਾ। ਸਾਡੀ ਇਹ ਮਾਂ ਹੈ, ਅਸੀਂ ਮਾਂ ਨੂੰ ਕਿਸੇ ਵੀ ਕੀਮਤ ਤੇ ਇਹਨਾਂ ਲੋਕਾਂ ਨੂੰ ਨਹੀਂ ਦਿਆਂਗੇ, ਭਾਵੇਂ ਜੋ ਮਰਜ਼ੀ ਇੱਕ ਸਿਰ ਲੱਗੇ, ਪੰਜ ਸਿਰ ਲੱਗਣ ਤੇ ਭਾਵੇਂ ਪੰਜਾਬ ਦੇ ਵਿੱਚ 50,000 ਸਿਰ ਲੱਗਣ।
ਪਰ ਹੁਣ ਸਰਕਾਰ ਜਿਹੜੀ ਹੈਗੀ ਹੈ ਡੀ ਨੋਟੀਫਾਈ ਕਰਨ ਤੋਂ ਬਾਅਦ ਇਹ ਗੱਲਾਂ ਕਹਿ ਰਹੀ ਹੈ ਵੀ ਅਸੀਂ ਕਿਸਾਨਾਂ ਦੇ ਨਾਲ ਆ, ਅਸੀਂ ਕਿਸਾਨਾਂ ਦੇ ਸਮਰਥਨ ਦੇ ਵਿੱਚ ਆ, ਅਸੀਂ ਜੋ ਕਿਹਾ ਸੀ ਉਹ ਕੀਤਾ, ਅਸੀਂ ਕਿਸਾਨਾਂ ਨੇ ਜੇ ਵਿਰੋਧ ਕੀਤਾ, ਨਹੀਂ ਮੰਨੇ ਤਾਂ ਅਸੀਂ ਵਾਪਸ ਲੈ ਲਈ, ਸਾਨੂੰ ਇਹਦੀ ਸ਼ਾਬਾਸ਼ੀ ਮਿਲਣੀ ਚਾਹੀਦੀ ਆ। ਨਹੀਂ ਦਓਗੇ ਸ਼ਾਬਾਸ਼ੀ?
ਦੇਖੋ, ਇਹ ਤਾਂ ਛੋਟੇ ਛੋਟੇ ਕੰਮ ਨੇ।
ਮੈਂ ਇਹਨਾਂ ਨੂੰ ਵੱਡੇ ਨਹੀਂ ਸਮਝਦਾ। ਵੱਡੇ ਇਹਨਾਂ ਨੇ ਕੀਤੇ ਸੀ, ਪਰ ਆਵਾਮ ਨੇ ਇਹਨੂੰ ਛੋਟਾ ਕਰ ਦਿੱਤਾ। ਇਹ ਤੁਹਾਡੇ ਸਾਹਮਣੇ ਆ। ਪਰ ਜੇ ਸ਼ਾਬਾਸ਼ ਵਾਲੀ ਗੱਲ ਆ, ਜਿਹੜੇ ਪੰਜਾਬ ਦੇ ਨਾਲ ਹੋਰ ਵਾਅਦੇ ਕੀਤੇ ਹੋਏ ਨੇ ਉਹ ਪੂਰੇ ਕਰਨ, ਫਿਰ ਸ਼ਾਬਾਸ਼ ਵਾਲੀ ਵੀ ਗੱਲ ਕਰ ਲਾਂਗੇ। ਪਰ ਐ ਸ਼ਾਬਾਸ਼ ਦੇ ਕੇ ਇਹਨਾਂ ਲੋਕਾਂ ਨੂੰ ਵਡਿਆ ਦਈਏ, ਇਹ ਪਲ ਨੂੰ ਕੋਈ ਪਤਾ ਨਹੀਂਗਾ, ਭਗਵੰਤ ਮਾਨ ਮਾਸਟਰ ਦਾ ਬੇਟਾ, ਕੋਈ ਪਤਾ ਨਹੀਂ ਕਿਹੜਾ ਕਾਨੂੰਨ ਲਿਆ ਕੇ ਸਾਡੇ ਸਿਰ ਤੇ ਖੜਾ ਕਰ ਦੇਵੇ। ਪਰ
ਭਗਵੰਤ ਮਾਨ ਕਿਸਾਨ ਵੀ ਤਾਂ ਹੈ, ਉਹਨਾਂ ਨੇ 100 ਵਾਰੀ ਕਿਹਾ ਵੀ ਮੈਂ ਕਿਸਾਨ ਦਾ ਪੁੱਤ ਆ ਤੇ ਆਪਣੀਆਂ ਪ੍ਰਾਪਤੀਆਂ ਵੀ ਖੇਤਾਂ ਦੀਆਂ ਗਿਣਾਈਆਂ ਵੀ ਮੇਰੀ ਕਿੱਥੇ ਕਿੱਥੇ ਡਿਊਟੀ ਰਹੀ, ਮੈਂ ਕਿਹੜੇ ਕਿਹੜੇ ਕੰਮ ਕਰਦਾ ਰਿਹਾ।
ਮੈਂ ਕਹਿੰਦਾ ਪਹਿਲਾਂ ਸਤੌਜ ਤੋਂ ਫਿਰ ਸ਼ੁਰੂ ਕਰਦੇ ਨਾ। ਜੇ ਕਿਸਾਨ ਦੇ ਪੁੱਤ ਸੀਗੇ ਤੇ ਆਪਦਾ ਨਗਰ ਸਤੌਜ ਆ, ਉੱਥੋਂ ਇਹ ਜਿਹੜੀ ਪਾਲਿਸੀ ਲਿਆਂਦੀ ਸੀਗੀ ਉੱਥੋਂ ਸ਼ੁਰੂ ਕਰਦੇ। ਪਹਿਲਾਂ ਕਿਉਂ ਪੰਜਾਬ ਦੇ ਹੋਰ ਲੋਕਾਂ ਉਹਨਾਂ ਨੂੰ ਉਜਾੜਨਾ ਚਾਹੁੰਦੇ ਨੇ, ਜਿਹੜਾ ਪਹਿਲਾਂ ਹੀ ਉੱਜੜ ਕੇ ਆਣ ਕੇ 1947 ਦੇ ਵਿੱਚ ਇਹਨਾਂ ਪਿੰਡਾਂ ਵਿੱਚ ਬੈਠੇ ਹੋਏ ਨੇ? ਅਜੇ ਤੱਕ ਉਹਨਾਂ ਦੀ ਮੁਰੱਬਾਬੰਦੀ ਨਹੀਂ ਹੋਈ, ਅਜੇ ਤੱਕ ਉਹਨਾਂ ਦਾ ਕੋਈ ਲੇਖਾ ਜੋਖਾ ਨਹੀਂ ਹੋਇਆ, ਕਿਸੇ ਉਹ ਜਾਣੀ ਕਿ ਹਿਸਾਬ ਕਿਤਾਬ 'ਚ ਨਹੀਂ ਹੈਗੇ। ਪਰ ਇਸ ਤਰ੍ਹਾਂ ਕਰਨ ਦੇ ਨਾਲ ਪੰਜਾਬ ਦੇ ਜਿਹੜੇ ਲੋਕ ਨੇ ਉਹ ਹਿਸਾਬ ਕਿਤਾਬ ਲੈਣਾ ਵੀ ਜਾਣਦੇ ਨੇ, ਹਿਸਾਬ ਕਿਤਾਬ ਮੋੜਨਾ ਵੀ ਜਾਣਦੇ ਨੇ। ਜੇ ਸਾਡੇ ਲੋਕਾਂ ਨੇ ਪੰਜਾਬ ਦੇ ਮੁੱਖ ਮੰਤਰੀ ਉਹਨੂੰ 92 ਸੀਟਾਂ ਦੇ ਕੇ ਇਸ ਪਦ ਤੇ ਬਿਠਾਇਆ ਹੈਗਾ ਤੇ ਪੰਜਾਬ ਦੀ ਆਵਾਮ ਲਾਹੁਣਾ ਵੀ ਜਾਣਦੀ ਹੈ।
ਹੁਣ ਸਰਕਾਰ ਜਿਹੜੀ ਹੈਗੀ ਆ ਕਿਸਾਨ ਦੇ ਹਿੱਤ ਵਿੱਚ ਲੱਗਦੀ ਤੁਹਾਨੂੰ?
ਮੈਂ ਨਹੀਂ ਸਮਝਦਾ ਵੀ ਕਿਸਾਨ ਦੇ ਹਿੱਤ ਵਿੱਚ ਹੈਗੀ। ਨਾ ਪਹਿਲਾਂ ਕੋਈ ਕੇਂਦਰ ਦੀ ਸਰਕਾਰ ਆਈ ਸੀ ਹਿੱਤ ਵਿੱਚ ਤੇ ਨਾ ਇਹ ਪੰਜਾਬ ਸਰਕਾਰ ਹਿੱਤ ਵਿੱਚ ਆਈ ਆ। ਪੰਜਾਬ ਦੇ ਬਹੁਤ ਸਾਰੇ ਮੁੱਦੇ ਜਿਹੜੇ ਘੱਟੋ ਘੱਟ ਮੈਂ ਨਾ ਵੀ ਲਾਈਨਾਂ ਲੱਗ ਕੇ ਮੁੱਦੇ ਨੇ, ਜਿਹੜੇ ਅਜੇ ਤੱਕ ਇਹ ਜਿਹੜੇ ਨੇ ਇਹਨਾਂ ਨੇ ਕਲੀਅਰ ਨਹੀਂ ਕੀਤੇ ਹੈਗੇ। ਆ ਚਿੱਪ ਵਾਲਾ ਮੀਟਰ ਸਾਡੇ ਸਿਰ ਤੇ ਖੜਾ ਕਰਤਾ ਜੀ, ਨਾ ਯੂਰਪ ਕੰਟਰੀਆਂ 'ਚ ਕਿਤੇ ਨਹੀਂ ਲੱਗਾ, ਨਾ ਅਮਰੀਕਾ 'ਚ, ਨਾ ਕੈਨੇਡਾ 'ਚ, ਨਾ ਨਿਊਜ਼ੀਲੈਂਡ 'ਚ ਕਿਤੇ ਨਹੀਂ ਲੱਗਾ ਹੈਗਾ। ਇਹ ਸਾਡੇ ਦੇਸ਼ ਵਿੱਚ ਕਿਉਂ ਲਿਆਂਦਾ ਗਿਆ?
ਕਹਿੰਦੇ ਤਕਨੀਕ ਦੀ ਗੱਲ ਆ, ਇਹ ਤਕਨੀਕ ਹੋਊਗੀ, ਸਾਡਾ ਕਾਰਜ ਭਾਰ ਵੀ ਸਾਡਾ ਘਟੂਗਾ, ਸਾਨੂੰ ਬੈਠਿਆਂ ਨੂੰ ਪਤਾ ਲੱਗ ਜੂਗਾ ਕਿਹਦਾ ਕਿੰਨਾ ਲੋਡ ਚੱਲ ਰਿਹਾ, ਕੀ ਹਿਸਾਬ ਕਿਤਾਬ ਆ। ਵੀ ਤਾਂ ਟੈਕਨੋਲੋਜੀ ਦੀ ਗੱਲ ਆ, ਟੈਕਨੋਲੋਜੀ ਤਾਂ ਆਉਣੀ ਚਾਹੀਦੀ ਆ।
ਜਵਾਬ ਦਿੰਦੇ ਤੁਹਾਨੂੰ ਸਿੱਧਮ ਸਿੱਧਾ, ਕਾਰਪੋਰੇਟ ਘਰਾਣਿਆਂ ਦੇ ਹੱਥ ਵਿੱਚ ਬਿਜਲੀ ਬੋਰਡ ਨੂੰ ਦੇਣਾ, ਨਿੱਜੀਕਰਨ ਕਰਨਾ ਔਰ ਸਾਡੇ ਸਿਰ ਤੇ ਬੜਾ ਵੱਡਾ ਕੁਹਾੜਾ ਰੱਖਣਾ, ਮੈਂ ਇਹ ਸ਼ਬਦਾਂ ਦੇ ਨਾਲ ਕਹਾਂਗਾ।
ਇਹਦੇ ਖਿਲਾਫ ਵੀ ਤੁਸੀਂ ਤੁਰੋਗੇ?
ਬਿਲਕੁਲ ਤੁਰੇ ਹੋਏ ਆ ਜੀ। ਅਸੀਂ ਤਾਂ ਪੰਜਾਬ ਦੇ ਵਿੱਚ ਇਹ ਗੱਲ ਕਹਿੰਦੇ ਆ, ਆਪਣਾ ਝੰਡਾ ਤੇ ਡੰਡਾ ਕਾਇਮ ਰੱਖੋ। ਜਿੱਥੇ ਕੋਈ ਮੀਟਰ ਲਾਉਣ ਵਾਸਤੇ ਅਧਿਕਾਰੀ ਬਿਜਲੀ ਬੋਰਡ ਦਾ ਆਉਂਦਾ, ਉਹਨੂੰ ਘੇਰੋ, ਧੁੱਪੇ ਬਿਠਾਓ, ਫਿਰ ਉਹਦੇ ਨਾਲ ਗੱਲ ਕਰੋ। ਵੱਡਾ ਅਧਿਕਾਰੀ ਆਉਣ ਤੇ ਉਹਨਾਂ ਦਾ ਸਮਾਂ ਉਹ ਤੋਂ ਮੰਗੋ, ਫਿਰ ਉਹਦੇ ਨਾਲ ਗੱਲ ਕਰੋ ਵੀ ਅਸੀਂ ਇਹ ਮੀਟਰ ਨਹੀਂ ਲੱਗਣ ਦੇਣੇ।
ਸਰਕਾਰ ਦੇ ਨੁਮਾਇੰਦੇ ਕਹਿੰਦੇ ਵੀ ਵਿਹਲੜਾਂ ਦਾ ਟੋਲਾ ਤੁਹਾਨੂੰ।
2020-21 ਵਿੱਚ ਵੀ ਤੁਹਾਡੇ ਸਾਹਮਣੇ ਅਸੀਂ ਉੱਥੇ ਪਾਸ ਕੀਤਾ ਸੀਗਾ। ਉੱਥੇ ਜਿਹੜੀਆਂ ਕਿਸਾਨਾਂ ਦੀਆਂ ਮੀਟਿੰਗਾਂ ਸਾਡੀਆਂ ਹੋਈਆਂ ਨੇ ਕੇਂਦਰ ਦੇ ਨਾਲ, ਉਹਨਾਂ ਵਿੱਚ ਵੀ ਅਸੀਂ ਕਿਹਾ ਸੀ ਵੀ ਇਸ ਬਿਜਲੀ ਸੋਧ ਐਕਟ 2020 ਨੂੰ ਤੁਸੀਂ ਬਿਲਕੁਲ ਖਤਮ ਕਰੋ। ਖਤਮ ਕੀਤਾ, ਪਰ ਪਿਛਲੇ ਦਰਵਾਜ਼ੇ ਤੋਂ ਨਹੀਂ ਫਿਰ ਲੈ ਕੇ ਆਂਦਾ। ਜਿਹੜਾ ਤੁਸੀਂ ਵਿਹਲੜਾਂ ਦੀ ਗੱਲ ਕੀਤੀ ਹੈਗੀ ਆ, ਜਦੋਂ ਅਸੀਂ ਵਿਹਲੜ ਸੀ, ਧਰਨਿਆਂ ਤੇ ਪਹਿਲਾਂ ਵੀ ਬੈਠਦੇ, ਅੱਜ ਦੇ ਨਹੀਂ, ਸਾਡਾ ਸਰਮਾਇਆ ਸ਼ੁਰੂ ਤੋਂ ਲੈ ਕੇ, ਤੇ ਭਗਵੰਤ ਮਾਨ ਸਾਹਿਬ ਉਦੋਂ ਵੀ ਜਾ ਕੇ ਉੱਥੇ ਬੈਠਦੇ ਨਾ ਸਾਡੇ ਕੋਲੇ, ਉਦੋਂ ਨਹੀਂ ਸੀ ਵਿਹਲੜ ਦਿਖਦੇ। ਇਹ ਤਾਂ ਇੱਕ ਖੁਦ ਸੰਘਰਸ਼ ਦੇ ਵਿੱਚੋਂ, ਧਰਨਿਆਂ ਦੇ ਵਿੱਚੋਂ ਪੈਦਾ ਹੋਈ ਆਮ ਆਦਮੀ ਪਾਰਟੀ ਆ। ਇਹ ਉਹ ਅੱਜ ਦਿਨ ਭੁੱਲ ਗਈ ਆ, ਜਿਹੜੇ ਉਹ ਦਿਨ ਸੀਗੇ, ਉਹ ਦਿਨ ਇਹਨਾਂ ਨੂੰ ਭੁੱਲ ਚੁੱਕੇ ਨੇ। ਪਰ ਮੈਂ ਕਹਿੰਦਾ ਉਹ ਦਿਨਾਂ ਨੂੰ ਯਾਦ ਕਰਨ ਔਰ ਪੰਜਾਬ ਨੂੰ, ਪੰਜਾਬੀਅਤ ਨੂੰ, ਸਾਡੀਆਂ ਨਸਲਾਂ ਨੂੰ ਤੇ ਸਾਡੀਆਂ ਫਸਲਾਂ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਣ, ਤਾਂ ਹੀ ਪੰਜਾਬ ਦੇ ਇਹ ਮੁੱਖ ਮੰਤਰੀ ਕਹਾਉਣ ਦੇ ਲਾਇਕ ਨੇ।
ਇਹ ਪਾਲਿਸੀ ਤੁਸੀਂ ਹੁਣ ਵਾਪਸ ਕਰਾਈ ਹੈ, ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਵੀ ਤੁਹਾਡੇ ਨਾਲ ਲੱਗੀਆਂ ਤੇ ਉਹਨਾਂ ਨੇ ਤੁਹਾਡੇ ਨਾਲ ਆ ਕੇ ਸਾਥ ਦਿੱਤਾ, ਰੋਸ ਮੁਜ਼ਾਹਰਿਆਂ ਚ ਆਏ, ਤੇ ਹੁਣ ਉਹ ਕਹਿੰਦੇ ਵੀ ਅਸੀਂ ਬੜਾ ਵੱਡਾ ਸੰਘਰਸ਼ ਲੜਿਆ, ਅਸੀਂ ਵਾਪਸ ਕਰਾਈ।
ਪੰਜਾਬ ਦੀਆਂ ਸਮੂਹ ਕਿਸਾਨ ਜਥੇਬੰਦੀਆਂ, ਪੰਜਾਬ ਦਾ ਹਰੇਕ ਵਰਗ, ਸਮਾਜਿਕ, ਧਾਰਮਿਕ, ਹੋਰ ਵੀ ਜਿਹੜੇ ਲੋਕ ਹੈਗੇ ਨੇ, ਜਿਸ ਤਰ੍ਹਾਂ 2020-21 ਦੇ ਵਿੱਚ ਉਹਨਾਂ ਨੇ ਸਾਡਾ ਸਮਰਥਨ ਕੀਤਾ ਸੀਗਾ, ਅੱਜ ਉਸ ਤਰੀਕੇ ਨਾਲ ਸਮਰਥਨ ਕੀਤਾ, ਕਿਉਂਕਿ 164 ਪਿੰਡ ਉਜੜਨ ਤੇ ਆ ਗਏ ਸੀਗੇ। ਉਹਨਾਂ ਵਿੱਚ ਦਲਿਤ ਵੀ ਰਹਿੰਦੇ ਸੀ, ਦੁਕਾਨਦਾਰ ਛੋਟੇ ਵੀ ਰਹਿੰਦੇ ਸੀ, ਹਰੇਕ ਧਰਮ ਦਾ ਲੋਕ ਉਹਦੇ ਵਿੱਚ ਵੱਸਦੇ ਸੀਗੇ। ਜੇਕਰ 164 ਪਿੰਡ ਉਜੜਦੇ ਤੇ ਭਾਈ ਸਾਹਿਬ ਫਿਰ ਉਹਨਾਂ ਦਾ ਹਿਸਾਬ ਕਿਤਾਬ ਕਿਹਨੇ ਕਰਨਾ ਸੀਗਾ? ਉਹਨਾਂ ਨੂੰ ਰੋਟੀ ਕਿੱਥੋਂ ਮਿਲਣੀ ਸੀਗੀ? ਕਿਉਂਕਿ ਇਹ ਇਦਾਂ ਦੀ ਪੰਜਾਬ ਦੀ ਜ਼ਮੀਨ ਆ ਜਿੱਥੋਂ ਸੋਨਾ ਵੀ ਉੱਗਦਾ ਹੈਗਾ। ਪਰ ਇਸ ਚੀਜ਼ ਨੂੰ ਬਹੁਤ ਲੰਮੇ ਸਮੇਂ ਤੋਂ ਕੇਂਦਰ ਦੀਆਂ, ਕਾਰਪੋਰੇਟ ਘਰਾਣਿਆਂ ਦੀਆਂ ਤੇ ਨਾਲ ਮਿਲੇ ਹੋਏ ਭਗਵੰਤ ਸਿੰਘ ਮਾਨ ਦੀਆਂ, ਸਾਡੇ ਪੰਜਾਬ ਦੇ ਮੁੱਖ ਮੰਤਰੀ ਦੀਆਂ, ਇਹ ਜਿਹੜੀਆਂ ਆਪਸ ਵਿੱਚ ਤਾਲਮੇਲ ਨੇ, ਰਲੇ ਹੋਏ ਨੇ, ਤਾਂ ਕਰਕੇ ਪੰਜਾਬ ਨੂੰ ਲੁੱਟਣਾ ਚਾਹੁੰਦੇ ਸੀ। ਅਸੀਂ ਕਹਿੰਦੇ ਵੀ ਇਸ ਲੁੱਟ ਨੂੰ ਬੰਦ ਕੀਤਾ ਜਾਵੇ। ਪੰਜਾਬ ਦੇ ਵਿੱਚ ਜਿਹੜੀ ਰਿਸ਼ਵਤ ਆ ਉਹ ਪੂਰੇ ਜ਼ੋਰਾਂ ਤੇ ਆ ਇਸ ਟਾਈਮ, ਉਸ ਰਿਸ਼ਵਤ ਨੂੰ ਕਿਉਂ ਨਹੀਂ ਬੰਦ ਕੀਤਾ ਜਾਂਦਾ? ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆਪਣੇ ਪਦ ਤੇ ਬੈਠਣ ਤੋਂ ਪਹਿਲਾਂ ਕਹਿੰਦੇ ਸੀ ਇਲੈਕਸ਼ਨ ਦੌਰਾਨ ਵੀ ਅਸੀਂ ਪੰਜਾਬ ਚੋਂ ਰਿਸ਼ਵਤ ਖਤਮ ਕਰਾਂਗੇ, ਅਸੀਂ ਪੰਜਾਬ ਦੇ ਵਿੱਚ ਜਿਹੜਾ ਬੇਅਦਬੀਆਂ ਹੋ ਰਹੀਆਂ ਨੇ, ਭਾਵੇਂ ਕਿਸੇ ਧਰਮ ਗ੍ਰੰਥ ਦੀਆਂ ਹੋ ਰਹੀਆਂ ਨੇ, ਤੇ ਉਹਨਾਂ ਦੇ ਕਾਨੂੰਨ ਬਣਾਵਾਂਗੇ। ਅਸੀਂ ਕਹਿੰਦੇ ਹਾਂ ਵੀ ਇੱਕੋ ਕਾਨੂੰਨ ਬਣਨਾ ਚਾਹੀਦਾ, ਜਿਹੜਾ ਬੇਅਦਬੀ ਕਰੇ ਉਹਨੂੰ ਇੱਕੋ ਹੀ ਫਾਂਸੀ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਇੱਦਾਂ ਦਾ ਕਾਨੂੰਨ ਬਣੇ। ਇਹ ਨਾ ਹੋਵੇ ਕਾਨੂੰਨਾਂ ਦੇ ਵਿੱਚ ਹੋਰ ਕੁਝ ਅਮੈਂਡਮੈਂਟ ਕੀਤਾ ਜਾਵੇ ਤੇ ਉਹ ਦੁਬਾਰਾ ਫੇਰ ਉਸੇ ਤਰ੍ਹਾਂ ਰੁਲਦੇ ਫਿਰਨ, ਜਿਸ ਤਰ੍ਹਾਂ ਲੰਮੇ ਸਮੇਂ ਤੋਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਹੋਈ, ਸਾਡੇ ਸਿੰਘਾਂ ਤੇ ਕੋਟਕਪੂਰੇ ਚੌਂਕ ਦੇ ਵਿੱਚ ਹਮਲੇ ਹੋਏ, ਰੀੜ੍ਹ ਦੀ ਹੱਡੀ ਤੱਕ ਟੁੱਟ ਗਈ, ਅੱਜ ਤੱਕ ਇਨਸਾਫ ਨਹੀਂ ਮਿਲਿਆ।
ਉਹ ਕਹਿੰਦੇ ਵੀ ਅਸੀਂ ਵੀ ਤਾਂ ਕਹਿੰਦੇ ਆ ਵੀ ਆਜ਼ਾਦੀ, ਉਦੋਂ ਆਜ਼ਾਦੀ ਦੇ ਵਧਾਈਆਂ ਦੇਵਾਂਗੇ। ਮੁੱਖ ਮੰਤਰੀ ਸਾਹਿਬ ਦੀ ਤੁਸੀਂ ਸੁਣੀ ਹੋਣੀ ਸਪੀਚ ਪਿੱਛੇ ਜਿਹੇ ਹੁਣ, ਉਹ ਕਹਿੰਦੇ ਉਦੋਂ ਵਧਾਈਆਂ ਦੇਵਾਂਗੇ ਜਦੋਂ ਕਰਪਸ਼ਨ ਬੰਦ ਹੋ ਜੂਗੀ, ਜਦੋਂ ਸਾਰਿਆਂ ਨਾਲ ਧੱਕਾ ਹੋਣਾ ਬੰਦ ਹੋ ਜੂਗਾ, ਜਦੋਂ ਸਾਰੇ ਹੱਕ ਲੋਕਾਂ ਨੂੰ ਮਿਲ ਜਾਣਗੇ, ਅਸੀਂ ਆਜ਼ਾਦੀ ਦੀ ਉਦੋਂ ਵਧਾਈਆਂ ਦੇਵਾਂਗੇ। ਫਿਰ ਮੁੱਖ ਮੰਤਰੀ ਸਾਹਿਬ ਦੇ ਇਹ ਬੋਲ ਤੁਹਾਨੂੰ ਪ੍ਰਭਾਵਿਤ ਨਹੀਂ ਕਰਦੇ?
ਕੀ ਪੰਜਾਬ ਦੇ ਮੁੱਖ ਮੰਤਰੀ ਕੱਲ੍ਹ ਨੂੰ ਝੰਡਾ ਨਹੀਂ ਲਹਿਰਾਉਣਗੇ? ਝੰਡਾ ਲਹਿਰਾ ਕੇ ਕੁਝ ਬੋਲਣਗੇ ਨਾ, ਤੇ ਕੀ ਉਹਦੇ ਵਿੱਚ ਇਹ ਬੋਲਣਗੇ ਵੀ ਪੰਜਾਬ ਦੇ ਵਿੱਚ ਜਿੰਨੇ ਵੀ ਮਹਿਕਮੇ ਹੈਗੇ ਨੇ, ਭਾਵੇਂ ਪੁਲਿਸ ਮਹਿਕਮਾ ਹੈ, ਮਾਲ ਮਹਿਕਮਾ ਹੈ, ਕੋਈ ਵੀ ਮਹਿਕਮਾ ਹੈ, ਉਹ ਰਿਸ਼ਵਤ ਲੈਣੀ ਬੰਦ ਕਰੇ, ਨਹੀਂ ਅਸੀਂ ਉਹਦੇ ਉੱਤੇ ਕਾਰਵਾਈ ਸਖਤ ਕਰਾਂਗੇ। ਕੀ ਬੋਲਣਗੇ ਪੰਜਾਬ ਦੇ ਮੁੱਖ ਮੰਤਰੀ? ਝੰਡਾ ਨਹੀਂ ਲਹਿਰਾਉਣਗੇ? ਜੇ ਰਿਸ਼ਵਤ ਬੰਦ ਕਰਨੀ ਆ ਤਾਂ ਥੱਲੇ ਤੱਕ ਆਉਣਾ ਪਏਗਾ। ਜੜ੍ਹਾਂ ਥੱਲੇ ਨੇ ਤੇ ਉੱਪਰ ਤੱਕ ਦਰਖਤ ਤੱਕ ਜਾਂਦੀਆਂ ਨੇ। ਇਹ ਤਾਂ ਉੱਦਾਂ ਵੀ ਜਿਵੇਂ ਘਰ ਦੇ ਵਿੱਚ ਚੁਗਾਠ ਲੱਗੀ ਹੁੰਦੀ ਗੇਟ ਦੀ, ਉਹਦੇ ਵਿੱਚ ਘੁਣ ਹੁੰਦਾ ਤੇ ਜਦੋਂ ਉਂਗਲ ਮਾਰੀਏ ਤੇ ਵਿੱਚ ਚਲੀ ਜਾਂਦੀ, ਬਾਅਦ ਚ ਪਤਾ ਲੱਗਦਾ ਵੀ ਘੁਣ ਲੱਗਾ ਹੋਇਆ। ਇਸੇ ਤਰ੍ਹਾਂ ਘੁਣ ਵਾਂਗੂ ਰਿਸ਼ਵਤ ਜਿਹੜੀ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਸਾਡੀ ਜਵਾਨੀ ਨੂੰ, ਪੰਜਾਬ ਦੀ ਕਿਸਾਨੀ ਨੂੰ ਖਾ ਰਹੀ ਹੈਗੀ ਆ। ਜੇਕਰ ਇਹਨੂੰ ਬੰਦ ਕਰਨਾ ਤੇ ਸਾਡੇ ਲੋਕਾਂ ਨੂੰ ਘਰਾਂ ਵਿੱਚੋਂ ਉੱਠਣਾ ਪਏਗਾ। ਜੇ ਲੋਕ ਕਹਿਣ ਅਸੀਂ ਘਰ ਬੈਠੇ ਹਾਂ, ਸਾਡੇ ਕੰਮ ਹੋ ਜਾਣ, ਐਦਾਂ ਨਹੀਂ। ਜੇ ਪੰਜਾਬ ਦੇ ਵਿੱਚ ਨਸ਼ੇ ਦੀ ਗੱਲ ਆ ਤੇ ਨਸ਼ੇ ਦੇ ਨਾਲ ਸਾਡੇ ਇਕੱਲੇ ਇਕੱਲੇ ਮਾਵਾਂ ਦੇ ਪੁੱਤ ਚਲੇ ਗਏ ਨੇ, ਬਹੁਤ ਸਾਰੇ ਪਿਓਆਂ ਦੇ ਪੁੱਤ ਚਲੇ ਗਏ ਨੇ। ਤੇ ਜੇ ਨਸ਼ੇ ਨੂੰ ਖਤਮ ਕਰਨਾ ਹੈ ਤਾਂ ਸਾਨੂੰ ਘਰਾਂ ਵਿੱਚੋਂ ਉੱਠ ਕੇ ਇਕੱਲੇ ਇਕੱਲੇ ਪਰਿਵਾਰ ਦਾ ਇੱਕ ਇੱਕ ਜੀਅ ਉੱਠੇ ਜੇ ਨਸ਼ੇ ਨੂੰ ਖਤਮ ਕਰਨਾ। ਸਿਆਸਤਦਾਨ ਕਦੀ ਨਹੀਂ ਚਾਹੁੰਦਾ ਵੀ ਪੰਜਾਬ ਦਾ ਨੌਜਵਾਨ ਨਸ਼ੇ ਤੋਂ ਰਹਿਤ ਹੋ ਜਾਵੇ।
ਯੁੱਧ ਨਸ਼ਿਆਂ ਵਿਰੁੱਧ ਨੂੰ ਕਿਵੇਂ ਦੇਖਦੇ ਹੋ? ਜੇ ਸਿਆਸਤਦਾਨ ਨਹੀਂ ਚਾਹੁੰਦੇ ਤਾਂ ਐਡਾ ਵੱਡਾ ਯੁੱਧ ਛੇੜਿਆ ਹੋਇਆ ਸਰਕਾਰ ਨੇ, ਹੁਣ ਤਾਂ ਕਹਿੰਦੇ ਪਾਰਟ 2 ਆਉਣੇ ਵਾਲਾ ਉਹਦਾ।
ਬਿਲਕੁਲ ਬਿਰਤਾਂਤ ਸਾਜਿਆ ਗਿਆ, ਇਹਦੇ ਵਿੱਚ ਕਈ ਕੁਝ ਲੁਕੋਇਆ ਗਿਆ, ਬਹੁਤ ਕੁਝ ਹੋਇਆ। ਚਲੋ ਮੈਂ ਸਾਡੇ ਇਲਾਕੇ ਦੇ ਵਿੱਚ ਵਿਖਾ ਦਿੰਦਾ ਤੁਹਾਨੂੰ, ਜ਼ਿਲ੍ਹਾ ਮੇਰਾ ਮੋਗਾ ਹੈਗਾ, ਕੀ ਉਹਨਾਂ ਪਿੰਡਾਂ ਦੇ ਵਿੱਚ ਕਿਸੇ ਨਸ਼ਾ ਨਹੀਂ ਵਿਕਦਾ? ਜਿਹੜਾ ਬੰਦਾ ਆਵਾਜ਼ ਚੁੱਕਦਾ ਉਹਦੀਆਂ ਲੱਤਾਂ ਤੁੜਵਾਈਆਂ ਜਾਂਦੀਆਂ ਨੇ, ਇਹ ਕੰਮ ਕੀਤੇ ਜਾਂਦੇ ਨੇ। ਗੈਂਗਸਟਰ ਕਿੰਨੇ ਪੈਦਾ ਕੀਤੇ ਨੇ, ਨਸ਼ੇ ਵਾਲੇ ਸੌਦਾਗਰ ਕਿੰਨੇ ਪੈਦਾ ਕੀਤੇ ਨੇ, ਤਸਕਰ ਕਿੰਨੇ ਪੈਦਾ ਕੀਤੇ ਨੇ, ਇਹਨਾਂ ਸਰਕਾਰਾਂ ਨੇ ਪੈਦਾ ਕੀਤੇ ਨੇ।
ਕਹਿੰਦੇ
ਮਾਰਿਆ ਕਿਸੇ ਹੋਰ ਨੂੰ ਜਾਂਦਾ, ਪਰ ਫੜਿਆ ਕਿਸੇ ਹੋਰ ਨੂੰ ਜਾਂਦਾ। ਆ ਦੇਖੋ ਕਤਲੇਆਮ ਕਿਵੇਂ ਹੋ ਰਿਹਾ। ਵਰਮਾ ਜੀ ਜਿਹੜੇ, ਮੈਂ ਉਹਨਾਂ ਦੀ ਕਹਾਣੀ ਪੜ੍ਹੀ ਆ ਥੋੜ੍ਹੀ ਜੀ, ਉਹ ਕਹਿੰਦੇ ਵੀ ਉਹ ਛੋਟੇ ਜਿਹੇ ਘਰ ਵਿੱਚੋਂ, ਗਰੀਬ ਘਰ ਚ ਉੱਠੇ, ਉਹਨਾਂ ਨੇ ਇੱਕ ਛੋਟੀ ਸਿਲਾਈ ਮਸ਼ੀਨ ਦੇ ਨਾਲ ਕੁੜਤਾ ਸੀਤਾ ਤੇ ਬਾਅਦ ਦੇ ਵਿੱਚ ਚੰਡੀਗੜ੍ਹ ਤੋਂ ਆਫਰ ਆਈ ਵੀ ਮੇਰੇ ਕੋਲ ਆ ਜਾਓ। ਕਹਿੰਦੇ ਨਹੀਂ, ਅਸੀਂ ਬ੍ਰਾਂਡ ਬਣਾਇਆ।
ਬ੍ਰਾਂਡ ਬਣ ਗਏ ਉਹ।
ਬਹੁਤ ਵੱਡੇ ਵੱਡੇ ਲੋਕ ਕਾਰਪੋਰੇਟ ਘਰਾਣੇ ਉਹਨਾਂ ਤੋਂ ਕੁੜਤੇ ਸਵਾਉਂਦੇ ਰਹੇ ਤੇ ਅੱਜ ਉਹਨੂੰ ਮਾਰ ਕੇ ਕੀ ਦੱਸੋ ਮਿਲਿਆ? ਉਹਦੇ ਕੋਲ 500 ਲੋਕ ਰੋਟੀ ਖਾਂਦੇ ਸੀਗੇ, 500 ਕਾਰੀਗਰ ਉਹਦੇ ਕੋਲ ਕੰਮ ਕਰਦਾ ਸੀਗਾ। ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਕਤਲ ਨੇ ਅੱਜ ਪੰਜਾਬ ਦੇ ਵਿੱਚ ਹੋ ਚੁੱਕੇ ਨੇ। ਮੈਂ ਕਹਾਂਗਾ ਪੰਜਾਬ ਦੇ ਮੁੱਖ ਮੰਤਰੀ ਨੂੰ, ਜਿੱਥੇ ਲੈਂਡ ਪੂਲਿੰਗ ਪਾਲਿਸੀ ਦਾ ਕਾਨੂੰਨ ਬਣਾਇਆ ਜਾਂਦਾ, ਉੱਥੇ ਕਰਜ਼ਾ ਮੁਕਤੀ ਦਾ ਕਾਨੂੰਨ ਬਣਾਉਣ, ਉੱਥੇ ਵਿੱਦਿਆ ਦਾ ਕਾਨੂੰਨ ਬਣਾਉਣ, ਉੱਥੇ ਸਾਡੀ ਸਹੂਲਤ ਦਾ ਕਾਨੂੰਨ ਬਣਾਉਣ, ਸਾਡੀ ਹੈਲਥ ਸਿਸਟਮ ਦਾ ਸਹੀ ਕੰਮ ਹੋਵੇ, ਉੱਥੇ ਸਾਨੂੰ ਸਿਸਟਮ ਸਾਰੇ ਸਹੀ ਕੀਤੇ ਜਾਣ, ਤਾਂ ਕਰਕੇ ਪੰਜਾਬ ਬਚ ਸਕਦਾ। ਜੇਕਰ ਰੰਗਲਾ ਪੰਜਾਬ ਬਣਾਉਣਾ ਤੇ ਫਿਰ ਕਾਨੂੰਨਾਂ ਦੇ ਵਿੱਚ ਬਦਲਾਅ ਕਰਨਾ ਪਏਗਾ, ਨਵੇਂ ਕਾਨੂੰਨ ਲਿਆਉਣੇ ਪੈਣਗੇ। ਧੰਨਵਾਦ।
ਬਿਲਕੁਲ, ਸਰਕਾਰ ਨੇ ਇਸ ਲੈਂਡ ਪੂਲਿੰਗ ਨੀਤੀ ਨੂੰ ਵਾਪਸ ਲਿਆ, ਪਰ ਸ਼ਲਾਘਾ ਫਿਰ ਵੀ ਨਹੀਂ ਹੋ ਸਕੀ, ਕਿਉਂਕਿ ਕਿਸਾਨ ਕਹਿੰਦੇ ਆ ਕਿ ਅਸੀਂ ਇਹ ਲੈਂਡ ਪੂਲਿੰਗ ਪਾਲਿਸੀ ਸਾਡੇ ਵਿਰੋਧ ਨੇ ਇਹ ਰੱਦ ਕਰਾਈ ਆ, ਜੇ ਸਰਕਾਰ ਚੰਗੀ ਹੁੰਦੀ ਤਾਂ ਇਹ ਪਾਲਿਸੀ ਲੈ ਕੇ ਨਹੀਂ ਆਉਂਦੀ। ਤੁਹਾਨੂੰ ਇਹ ਕਿਸਾਨਾਂ ਦੇ ਜਿਹੜੇ ਵਿਚਾਰ ਆ ਉਹ ਕਿਸ ਤਰ੍ਹਾਂ ਦੇ ਲੱਗਦੇ ਆ, ਸਰਕਾਰ ਦੀਆਂ ਗੱਲਾਂ ਕਿਸ ਤਰ੍ਹਾਂ ਦੇ ਲੱਗਦੀਆਂ, ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel.